ਜਲੰਧਰ ਦੇ ਦਿਨ ਦਿਹਾੜੇ ਭਾਰਗੋ ਕੈਂਪ ਦੇ ਵਿੱਚ ਵਿਜੇ ਜੁਐਲਰ ਦੇ ਉੱਤੇ ਲੁੱਟ ਹੋ ਜਾਂਦੀ ਹੈ, ਜਿਸ ਦੀ ਦੱਸਦੇ ਤਿੰਨ ਨੌਜਵਾਨ ਆਂਦੇ ਨੇ। ਇੱਕ ਨੌਜਵਾਨ ਕਿਹੜਾ ਹੈ ਦੁਕਾਨ ਦੇ ਬਾਹਰ ਖੜਾ ਹੁੰਦਾ ਹੈ ਤੇ ਦੋ ਨੌਜਵਾਨ ਬੰਦੂਕ ਦੀ ਨੌਬਤ ਦੇ ਨਾਲ ਆ ਕੇ ਇਹ ਸੁਨਿਆਰੇ ਦੀ ਦੁਕਾਨ ਕਿਹੜੀ ਹੈ ਲੁੱਟ ਕੇ ਲੈ ਜਾਂਦੇ ਨੇ। ਦੱਸਿਆ ਜਾ ਰਿਹਾ ਦਿਨ ਦਿਹਾੜੇ ਕਿਹੜਾ ਮਾਮਲਾ ਸਾਹਮਣੇ ਆਇਆ। ਭੀੜ ਭਾੜ ਵਾਲਾ ਬਾਜ਼ਾਰ ਹੈ ਭਾਰਗੋ ਕੈਂਪ ਦੇ ਵਿੱਚ, ਦਿਨ ਦਿਹਾੜੇ ਕਿਹੜੀ ਹੈ ਵਾਰਦਾਤ ਹੋ ਜਾਂਦੀ ਹੈ। ਸੁਨਿਆਰੇ ਦੀ ਦੁਕਾਨ ਦੇ ਉੱਤੇ ਤਿੰਨ ਨੌਜਵਾਨ ਆਉਂਦੇ ਆ, ਜਿਸ ਦੇ ਵਿੱਚ ਇੱਕ ਨੌਜਵਾਨ ਦੱਸਿਆ ਜਾ ਰਿਹਾ ਉਹ ਦੁਕਾਨ ਦੇ ਬਾਹਰ ਹੁੰਦਾ ਹੈ ਤੇ ਦੋ ਨੌਜਵਾਨ ਕਿਹੜੇ ਦੁਕਾਨ ਦੇ ਅੰਦਰ ਜਾ ਕੇ ਉਹਨਾਂ ਨੂੰ ਲੁੱਟ ਕੇ ਚੱਲ ਜਾਂਦੇ ਨੇ। ਮੌਕੇ ਤੇ ਸੀਏ ਦੀ ਟੀਮਾਂ ਪਹੁੰਚ ਚੁੱਕੀਆਂ ਹੋਈਆਂ, ਜਾਂਚ ਕੀਤੀ ਜਾ ਰਹੀ ਹੈ। ਸੀਏ ਭਾਰਗੋ ਕੈਂਪ ਥਾਣਾ ਮੌਕੇ ਤੇ ਪਹੁੰਚ ਚੁੱਕਾ ਹੋਇਆ, ਏਸੀਪੀ ਵੈਸਟ ਹਲਕਾ ਮੌਕੇ ਤੇ ਪਹੁੰਚ ਚੁੱਕਾ ਹੋਇਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਾਂਚ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਸੁਨਿਆਰੇ ਬਾਜ਼ਾਰ, ਸੁਨਿਆਰੇ ਦੀਆਂ ਜੋ ਦੁਕਾਨਾਂ ਦੇ ਐਸੋਸੀਏਸ਼ਨਾਂ ਵਾਲੇ ਆ, ਉਹ ਵੀ ਮੌਕੇ ਤੇ ਪਹੁੰਚ ਚੁੱਕੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਾਊਂਟਰਾਂ ਦੇ ਸ਼ੀਸ਼ੇ ਟੁੱਟੇ ਹੋਏ ਨੇ, ਸਮਾਨ ਖਿਲਰਿਆ ਪਿਆ, ਜੋ ਡਿਸਪਲੇ ਕੀਤੀ ਜਾਂਦੀ ਹੈ ਉਹੀ ਲੈ ਕੇ ਫਰਾਰ ਹੋ ਜਾਂਦੇ। ਬੰਦੂਕ ਦੀ ਨੌਬਤ ਦੇ ਨਾਲ ਤੁਸੀਂ ਦੇਖ ਰਹੇ ਹੋ ਕੈਮਰੇ ਦੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਸੀਆਈਏ ਸੀਏ ਟੀਮਾਂ ਪਹੁੰਚ ਚੁੱਕੀਆਂ, ਜਾਂਚ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜੋ ਹੈ ਤੁਸੀਂ ਦੇਖ ਰਹੇ ਹੋ ਵਿਜੇ ਜੂਲਰ ਭਾਰਗੋ ਕੈਂਪ ਦੇ ਵਿੱਚ ਹੈ। ਦਿਨ ਦਿਹਾੜੇ ਕਿਹੜੀ ਹੈ ਵਾਰਦਾਤ ਹੋ ਜਾਂਦੀ ਹੈ, ਲੁੱਟ ਖੋਹ ਕਿਹੜੀ ਹੈ ਸ਼ਰੇਆਮ ਕਿਹੜੀ ਦਿਨ ਦਿਹਾੜ ਦੇ ਵਿੱਚ ਇਹ ਜੋ ਵਾਰਦਾਤ ਹੁੰਦੀ ਹੈ। ਦੱਸਿਆ ਜਾ ਰਿਹਾ ਬੰਦੂਕ ਦੀ ਨੌਬਤ ਦੇ ਨਾਲ ਕਿਹੜੀ ਲੁੱਟ ਕੇ ਲੈ ਜਾਂਦੇ ਨੇ।
ਆਪਣੇ ਮੁੰਡਾ ਸਪੈਸ਼ਲ ਬਾਹਰੋਂ ਬੁਲਾਇਆ।
ਜੀ ਤੇ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਵਿਨੋਦ ਕਪੂਰ, ਯੂਥ ਸਵਰਨਕਾਰ ਸੰਘ ਤੋਂ ਸੈਕਟਰੀ।
ਜੁਐਲਰ ਦੀ ਦੁਕਾਨ ਵੀ ਹੈ ਤੁਹਾਡੀ?
ਹਾਂਜੀ।
ਕੀ ਗੱਲ ਕੀ ਹੋਈ, ਕਿੱਦਾਂ ਪਤਾ ਲੱਗਿਆ ਤੁਹਾਨੂੰ?
ਭਾਜੀ, ਇਹ ਵਿਜੇ ਜਵੈਲਰ ਹੈ ਭਾਰਗੋ ਕੈਂਪ ਦੇ ਵਿੱਚ। ਮਾਰਨਿੰਗ ਉਹਨਾਂ ਦਾ ਭਾਜੀ ਹੈਗੇ, ਉਹਨਾਂ ਦਾ ਬੇਟਾ ਇੱਥੇ ਦੁਕਾਨ ਖੋਲ ਕੇ ਬੈਠਾ ਸੀਗਾ ਤੇ ਡਕੈਤ ਆਏ ਆ, ਹੱਥ ਵਿੱਚ ਰਿਵੋਲਵਰ ਆ ਉਹਨਾਂ ਦੇ ਤੇ ਉਹਨਾਂ ਦਾਤ ਦੇ ਨਾਲ ਸਾਰੇ ਸ਼ੀਸ਼ੇ ਦੇ ਕਾਊਂਟਰ ਤੋੜ ਛੱਡੇ ਆ, ਸੋਨਾ ਲੈ ਗਏ ਆ। ਤੁਸੀਂ ਦੇਖੋ, ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਾ ਸ਼ਹਿਰ ਦਾ। ਤੁਸੀਂ ਜੇ ਤੁਹਾਡੇ ਕੋਲ ਐਕਟਿਵਾ ਦੇ ਕਾਗਜ਼ ਨਹੀਂ ਹੈਗੇ ਨਾ, ਤੇ ਤੁਹਾਨੂੰ ਚੋਰਾਂ ਤੋਂ ਵੀ ਵੱਧ ਕੇ ਕਿਤੇ ਬੱਤਰ ਤੁਹਾਡੇ ਨਾਲ ਸਲੂਕ ਕੀਤਾ ਜਾਂਦਾ ਵਾ। ਲੇਕਿਨ ਇਸ ਤਰ੍ਹਾਂ ਦਿਨ ਦਿਹਾੜੇ ਕਿਤੇ ਨਾ ਕਿਤੇ ਜੋ ਹਾਲ ਹੋਇਆ ਪਿਆ ਵਾ, ਬਹੁਤ ਮਾੜਾ ਸ਼ਹਿਰ ਵਾਸੀਆਂ ਲਈ।
ਦੇਖਿਆ ਜਾਂਦਾ ਭੀੜ ਭਾੜ ਵਾਲਾ ਬਾਜ਼ਾਰ ਹੈ।
ਹਾਂਜੀ ਸਰ, ਇਹ ਬਹੁਤ ਮਾੜੀ ਗੱਲ ਹੈ। ਬੜੇ ਮੈਂ ਕਹਿੰਦਾ ਸਰਕਾਰਾਂ ਸੁੱਤੀ ਦੀਆਂ ਸਾਡੀਆਂ, ਪ੍ਰਸ਼ਾਸਨ ਸੁੱਤਾ ਦਾ। ਸਾਨੂੰ ਕਹਿੰਦੇ ਆ ਕਿ ਇੱਥੇ ਨਸ਼ਾ ਨਹੀਂ ਵਿਕਦਾ, ਇੱਥੇ ਕੁਝ ਨਹੀਂ ਹੁੰਦਾ, ਤੇ ਪਰ ਅੱਜ ਦੇ ਦਿਨ ਦੇ ਵਿੱਚ ਦੇਖੋ, ਆਪਾਂ ਮੀਡੀਅਮ ਦੇ ਮਾਧਿਅਮ ਦੇ ਨਾਲ ਕਹਿਣਾ ਚਾਹੁੰਦੇ ਆ, ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਆਹ ਦੇਖੋ, ਦਿਨ ਦਿਹਾੜੇ ਚੋਰੀ ਹੋ ਗਈ ਹੈ। ਪਿਸਤੌਲਾਂ ਦੇ ਨਾਲ ਬੰਦੇ ਭਰੇ ਬਾਜ਼ਾਰ 'ਚ ਆਏ, ਜਦ ਕਿ ਇੱਥੇ ਚਿੜੀ ਪਰ ਨਹੀਂ ਮਾਰ ਸਕਦੀ, ਆਪਣੀ ਮਰਜ਼ੀ ਨਾਲ ਚਿੜੀ ਨਹੀਂ ਜਾ ਸਕਦੀ। ਸੋਨਾ ਲੁੱਟ ਕੇ ਲੈ ਗਏ ਸੁਨਿਆਰੇ।
ਭੀੜ ਭਾੜ ਵਾਲਾ ਬਾਜ਼ਾਰ ਆ, ਦੇਖਿਆ ਜਾਂਦਾ
ਪੂਰਾ ਬਾਜ਼ਾਰ, ਪੂਰਾ ਜਲੰਧਰ ਦਾ ਕੈਂਪ ਜਿਹੜਾ ਬੜਾ ਫੇਮਸ ਹੈ ਪੂਰੇ ਇੰਡੀਆ ਦੇ ਵਿੱਚ, ਜਿਹੜਾ ਪਰੇ ਦੁਕਾਨਾਂ ਖੁੱਲੀਆਂ ਹੋਈਆਂ, ਪਿਸਤੌਲਾਂ ਦੇ ਨਾਲ ਅੰਦਰ ਗਏ ਆ। ਉਹਨੇ ਵਿਚਾਰੇ ਬੜੀ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ।
ਸਾਡੇ ਨਾਲ ਐਸਐਚਓ ਮਨਮੋਹਨ ਸਿੰਘ। ਮਨਮੋਹਨ ਜੀ, ਕੀ ਗੱਲ ਹੋਈ ਹੈ, ਕਿ ਮਾਮਲਾ ਕੀ ਹੈਗਾ?
ਇੱਥੇ ਨਾ ਤੇ ਤਿੰਨ ਤਿੰਨ ਲੁਟੇਰੇ ਆਏ ਸੀਗੇ।
ਜੀ।
ਉਹ ਸੋਨੇ ਦੇ ਗਹਿਣੇ ਵਗੈਰਾ ਲੁੱਟ ਕੇ ਲੈ ਗਏ।
ਅੱਛਾ ਜੀ।
ਅਸੀਂ ਜਾਂਚ ਕਰ ਰਹੇ ਹਾਂ, ਕੋਈ ਗੱਲ।
ਕੋਈ ਸੀਸੀਟੀਵੀ ਦੀ ਚਾਹੇ ਕਿੰਨੇ ਜਾਣੇ ਸੀ?
ਚੈੱਕ ਕਰ ਰਹੇ ਹਾਂ।
ਕਿੰਨੇ ਜਾਣੇ ਸੀ ਸਰ?
ਤਿੰਨ ਜਣੇ ਦੱਸ ਰਹੇ।
ਤਿੰਨ ਜਾਣੇ। ਤੇ ਬੰਦੂਕ ਦੀ ਨੌਬਤ, ਗੋਲੀ ਵੀ ਚਲਾਈ ਉਹਨਾਂ ਨੇ?
ਨਹੀਂ, ਗੋਲੀ ਨਹੀਂ ਕੋਈ ਚਲਾਈ।
ਤੇ ਕੀ ਲਿਖਾਇਆ ਤੇ ਕਿੰਨਾ ਸਮਾਨ ਲੈ ਕੇ ਗਏ ਨੇ?
ਲਿਖਾ ਰਹੇ ਜੀ ਬਿਆਨ। ਸਮਾਨ ਦਾ ਐਸਟੀਮੇਟ ਦੱਸ ਰਹੇ ਸਾਨੂੰ। ਹਜੇ ਹਜੇ ਤਾਂ ਦੱਸ ਰਹੇ, ਘਬਰਾਏ।
ਅੰਦਾਜ਼ਾ ਲੱਖਾਂ ਰੁਪਏ ਹਿਸਾਬ ਨਾਲ?
ਹਥਿਆਰ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਇੱਕ ਦਾਤਰ ਸੀਗੇ, ਪਿਸਤੌਲ ਸੀਗੇ।
ਦਿਨ ਦਿਹਾੜੇ ਕਿਹੜੀ ਹੈ ਵਾਰਦਾਤ ਹੋ ਜਾਂਦੀ, ਭੀੜ ਭਾੜ ਵਾਲਾ ਇਲਾਕਾ ਹੈਗਾ ਵਾ, ਕੁਝ ਹੀ ਦੂਰੀ ਤੇ ਥਾਣਾ ਵੀ ਹੈਗਾ।
ਕੋਈ ਗੱਲ ਨਹੀਂ, ਟ੍ਰੇਸ ਕਰ ਲੈਣੀ ਜੀ ਜਲਦੀ ਚ।
ਕੁਝ ਵਰਬਲੀ ਦੱਸਿਆ ਹੋਊਗਾ ਉਹਨਾਂ ਨੇ ਕੀ ਕੈਸ਼ ਕਿੰਨਾ, ਕੀ ਸੋਨਾ ਕਿੰਨਾ, ਵਰਬਲੀ ਦੱਸਿਆ ਹੋਊਗਾ।
ਐਸਟੀਮੇਟ ਦੱਸਿਆ ਨਹੀਂ
ਕਿੰਨਾ ਕੁ ਕੈਸ਼ ਸੀਗਾ?
ਕਿੰਨਾ ਲੱਖਾਂ ਦੇ ਹਿਸਾਬ ਨਾਲ ਹੀ ਲੈ ਕੇ ਗਏ ਨੇ?
ਹਜੇ ਤੱਕ, ਘਬਰਾਏ ਆ, ਦੱਸ ਰਹੇ ਜੀ। ਐਸਟੀਮੇਟ ਦੱਸਿਆ ਨਹੀਂ ਕੁਝ ਵੀ ਉਹਨਾਂ ਨੇ, ਜਦੋਂ ਦੱਸਦੇ ਫਿਰ ਦੱਸ ਦਾਂਗੇ ਤੁਹਾਨੂੰ।
ਤੇ ਦੁਕਾਨ 'ਚ ਹੋਰ ਕੌਣ ਕੌਣ ਸੀ?
ਇੱਕ ਲੜਕਾ ਸੀ ਉਹਨਾਂ ਦਾ ਜੀ ਤੇ ਇੱਕ ਨਾਲ ਵਰਕਰ ਸੀ ਉਹਨਾਂ ਦਾ।
ਜੀ।
ਕਿੰਨੇ ਕਿੰਨੇ ਬੰਦੇ ਸਨ?
ਤਿੰਨ ਜਣੇ ਸੀਗੇ।
ਕੋਈ ਪਹਿਲੇ ਵੀ ਇਦਾਂ ਨੇ ਰੈਕੀ ਰੁਕੀ ਕੀਤੀ, ਕੈਮਰੇ 'ਚ ਆਇਆ ਕੁਛ?
ਚੈੱਕ ਕਰ ਰਹੇ ਜੀ।
ਜੀ।
ਹਾਂਜੀ, ਨਹੀਂ, ਚੈੱਕ ਕਰ ਰਹੇ ਜੀ।
ਦੁਕਾਨਦਾਰਾਂ ਦਾ ਦੱਸਣਾ ਕਿ ਬਾਹਰ ਵੀ ਦੋ ਬੰਦੇ ਖੜੇ ਸੀਗੇ।
ਬਾਈ ਜੀ, ਕਿੰਨੇ ਵਜੇ ਦੇ ਕਰੀਬ ਹੈ ਕਿਹੜਾ ਹੁੰਦਾ ਵਾ ਦੁਕਾਨ ਖੋਲੀ?
10:15 ਤੋਂ 10:30 ਵਜੇ ਖੁੱਲਦੀ ਦੁਕਾਨ ਤੇ 10:45 ਵਜੇ ਤੋਂ ਲੈ ਕੇ 11, 10:45 ਦੇ ਕਰੀਬ ਅੰਦਰ ਕਰ ਗਏ, ਅੰਦਰ ਐਂਟਰ ਉਹ ਮੁੰਡੇ ਸੀਗੇ, ਤਿੰਨ ਬੰਦੇ ਸੀਗੇ।
ਜੀ। ਅੱਛਾ ਜੀ। ਅੱਛਾ, ਪਹਿਲੇ ਕੋਈ ਰੈਕੀ ਰੁਕੀ ਵੀ ਕੀਤਾ?
ਨਹੀਂ, ਇਹਦੇ ਬਾਰੇ ਪਤਾ ਨਹੀਂ ਹਜੇ ਕੁਝ ਵੀ। ਹੁਣ ਪੁਲਿਸ ਅਫਸਰ ਹੁਣ ਲੱਗੇ ਵੇ ਆਪਣੀ ਕਾਰਵਾਈ ਤੇ ਲੱਗੇ ਵੇ ਅਫਸਰ, ਹੁਣ ਦੇਖਣਗੇ, ਕਰਨਗੇ ਟਰੇਸ, ਕੋਈ ਨਹੀਂ ਵੇਖਦੇ।
ਕੈਮਰੇ ਦੇ ਵਿੱਚ ਆਇਆ ਕੀ ਕੀ ਹਥਿਆਰ ਲੈ ਕੇ ਆਏ ਜੀ? ਕਿੰਨਾ ਕਿੰਨਾ ਲੈ ਕੇ ਗਏ ਨੇ ਸੋਨਾ?
ਹਜੇ ਕੋਈ ਆਈਡੀਆ ਨਹੀਂ, ਦੇਖਿਆ ਨਹੀਂ ਹਜੇ।
ਭਾਈ, ਇੱਕ ਅਕਸਰ ਦੇਖਿਆ ਜਾਂਦਾ ਦਿਨ ਦਿਹਾੜੇ ਵਾਰਦਾਤ ਹੋ ਜਾਂਦੀ, ਉਹ ਵੀ ਭੀੜ ਭਾੜ ਇਲਾਕਾ ਤੇ ਕੁਛ ਹੀ ਦੂਰੀ ਤੇ ਥਾਣਾ ਵੀ ਹੈਗਾ।
ਹਾਂਜੀ, ਉਹ ਤੇ ਦੇਖਦੇ ਪਏ, ਬਟ ਹੁਣ ਇਹਦੇ ਸਰਕਾਰ ਵੇਖੋ ਨਾ, ਹੁਣ ਸਰਕਾਰ ਦਾ ਹੁਣ ਵੇਖੋ ਕੋਈ ਹੈ ਹੀ ਨਹੀਂ ਕੋਈ ਕੰਟਰੋਲ ਇਹਦੇ ਵਿੱਚ, ਸਾਰਾ ਲਾਅ ਐਂਡ ਆਰਡਰ ਖਰਾਬ ਹੋਇਆ ਪਿਆ ਵਾ।
ਜੀ, ਜਿਹੜਾ ਭੀੜ ਭਾੜ ਇਲਾਕਾ ਹੈ ਇੱਥੇ ਦੇ ਲੋਕ ਕੀ
ਹਾਂਜੀ, ਬਾਕੀ ਕਰਨਗੇ ਸਰ, ਸਾਨੂੰ ਪੁਲਿਸ ਆਪਣੇ ਅਫਸਰਾਂ ਦੇ ਵਿਸ਼ਵਾਸ ਆ, ਸਾਰਾ ਟਰੇਸ ਕਰਨਗੇ।
ਕਿੰਨਾ ਕਿੰਨਾ ਅੰਦਾਜ਼ਾ ਹੋਏਗਾ ਕਿੰਨਾ ਗੋਲਡ ਲੈ ਕੇ ਗਏ ਨੇ?
ਅੰਦਾਜ਼ਾ ਇਹ ਸਰ ਲਾਇਆ ਹੀ ਨਹੀਂ ਕੋਈ ਵੀ ਹੈ ਅੰਦਾਜ਼।
ਕੋਈ ਕੈਸ਼ ਵੀ ਲੈ ਕੇ ਗਏ ਨੇ?
ਕੈਸ਼ ਵੀ ਲੈ ਗਏ ਆ, ਕੈਸ਼ ਵੀ ਲੈ ਗਿਆ, ਹਜੇ ਕੁਝ ਨਹੀਂ ਕੀਤਾ ਜੇ।
ਕਿੰਨੇ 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 ਯੁਵਕ ਸਨ ਜਿਹੜੇ ਆਏ?
ਤਿੰਨ ਬੰਦੇ ਸੀਗੇ।
ਕੋਈ ਹਥਿਆਰਬੰਦ ਸਨ?
ਹਾਂਜੀ,
ਕੋਈ ਕਿਹੜੇ ਕਿਹੜੇ ਹਥਿਆਰ ਸੀ?
ਕੋਈ ਉਹਨਾਂ ਕੋਲ ਕਿਹੜੇ ਕਿਹੜੇ ਹਥਿਆਰ ਸੀ?
ਉਹਨਾਂ ਕੋਲੋਂ ਰਿਵਾਲਵਰਾਂ ਸੀਗੀਆਂ ਦੋ ਕੋਲੋਂ ਤੇ ਨਾਲ ਦਾਤ ਸੀਗੇ।
ਦੱਸਿਆ ਜਾ ਰਿਹਾ ਬਾਹਰ ਵੀ ਦੋ ਲੜਕੇ ਖੜੇ।
ਤੁਸੀਂ ਦੇਖਿਆ ਤਸਵੀਰਾਂ, ਅਸੀਂ ਦੁਕਾਨ ਮਾਲਕ ਦੇ ਨਾਲ ਵੀ ਗੱਲਬਾਤ ਕੀਤੀ ਗਈ ਆ। ਉਹਨਾਂ ਦਾ ਕਹਿਣਾ ਹੈ 10 ਵਜੇ ਦੇ ਕਰੀਬ ਕਿਹੜੀ ਇਹ ਦੁਕਾਨ ਖੁੱਲਦੀ ਹੈ। ਦੁਕਾਨ ਖੁੱਲਣ ਤੋਂ ਬਾਅਦ ਕਿਹੜੀ ਇਹ ਵਾਰਦਾਤ, ਤਿੰਨ ਨੌਜਵਾਨ ਆਉਂਦੇ ਨੇ, ਕਿੰਨਾ ਕੋ ਤੇਜ਼ ਹਥਿਆਰ ਤੇ ਬੰਦੂਕਾਂ ਦੀ ਨੌਬਤ ਦੇ ਨਾਲ ਕਿਹੜਾ ਜੁਐਲਰ ਦੀ ਦੁਕਾਨ ਲੁੱਟ ਕੇ ਫਰਾਰ ਹੋ ਜਾਂਦੇ ਨੇ। ਪੁਲਿਸ ਦਾ ਕਹਿਣਾ ਆਪਾਂ ਜਲਦੀ ਇਸ ਨੂੰ ਕਿਹੜਾ ਮਾਮਲੇ ਨੂੰ ਟਰੇਸ ਕੀਤਾ ਜਾਏਗਾ। ਦੇਖਣਾ ਹੋਏਗਾ ਦਿਨ ਦਿਹਾੜੇ ਕਿਹੜੀ ਇਹ ਵਾਰਦਾਤ ਹੋ ਜਾਂਦੀ ਹੈ, ਉਹ ਵੀ ਭੀੜ ਭਾੜ ਇਲਾਕੇ ਦੇ ਵਿੱਚ ਕਿਹੜੀ ਇਹ ਵਾਰਦਾਤ ਹੁੰਦੀ ਹੈ। ਕੁਛ ਹੀ ਦੂਰੀ ਤੇ ਕਿਹੜਾ ਥਾਣਾ ਵੀ ਹੈ, ਜਿਸ ਦੇ ਕਾਰਨ ਕਿਹੜੇ ਚੋਰਾਂ ਵੱਲੋਂ ਕਿਹੜੀ ਦੁਕਾਨ ਨੂੰ ਲੁੱਟ ਕੇ ਲੈ ਕੇ ਫਰਾਰ ਹੋ ਜਾਂਦੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।